Punjabi news today channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। Bhagwant mann ਨੇ ਭਾਸ਼ਣ ਰੋਕ ਕੇ ਆਪਣੇ ਡਰਾਈਵਰੀ ਦੀ ਗੱਲ ਸੁਣਾਈ, ਸਾਰੇ ਹੀ ਦੇ ਸੁਣ ਕੇ ਹੈਰਾਨ ਹੋ ਗਏ। ਮੁੱਖ ਮੰਤਰੀ ਦੇ ਚਿਹਰੇ ਵੱਲ ਵੇਖ ਕੇ ਸਾਰੇ ਹੀ ਜਿਹੜੇ ਨੇ ਬਹੁਤ ਹੈਰਾਨ ਵੀ ਹੋਏ ਨੇ। ਸੋ ਇਸ ਵਕਤ ਗੱਲ ਕਰਦੇ ਹਾਂ ਇੱਕ ਵੱਡੀ ਅਪਡੇਟ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੀ ਗੱਲ ਸੁਣਾਈ। ਸੋ ਆਖਰ ਆਪਣੀ ਗੱਲ ਸੁਣਾਉਂਦੇ ਹੋਏ ਮੁੱਖ ਮੰਤਰੀ ਨੇ ਲੋਕਾਂ ਨੂੰ ਸੁਚੇਤ ਵੀ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਆਖਰ ਜਦੋਂ ਮੈਂ ਸ਼ੋਅ ਕਰਿਆ ਕਰਦਾ ਸੀ ਤੇ ਆਖਰ ਅਸੀਂ ਆਪਣੀ ਕਿਰਤ ਕਰਦੇ ਸੀ, ਉਸ ਵਕਤ ਰੋਡਾਂ ਤੇ ਆਉਣਾ ਜਾਣਾ ਲੱਗਿਆ ਰਹਿੰਦਾ ਸੀ, ਪਰ ਉਸ ਵਕਤ ਜਿਹੜਾ ਸਾਡਾ ਸਫ਼ਰ ਸੀ ਉਹ ਕਿਤੇ ਨਾ ਕਿਤੇ ਕਾਫੀ ਲੰਮਾ ਵੀ ਹੋ ਜਾਂਦਾ ਸੀ। ਕਈ ਵਾਰ ਇਹੋ ਜਿਹਾ ਸਮਾਂ ਵੀ ਬਣ ਜਾਂਦਾ ਸੀ ਜਦੋਂ ਨੀਂਦ ਆਉਂਦੀ ਸੀ। ਉਸ ਵਕਤ ਮੈਂ ਆਪਣੇ ਡਰਾਈਵਰ ਨੂੰ ਤੇ ਮੈਂ ਖੁਦ ਵੀ ਇਹ ਗੱਲ ਲਾਗੂ ਕਰਦਾ ਸੀ ਕਿ ਜੇ ਨੀਂਦ ਆਉਂਦੀ ਹੈ ਤਾਂ ਸਾਈਡ ਤੇ ਲਾ ਕੇ ਦੋ ਘੰਟੇ ਆਰਾਮ ਕਰ ਲੈਂਦੇ ਹਾਂ, ਸ਼ੋਅ ਤੇ ਲੇਟ ਪਹੁੰਚ ਜਾਂਗੇ, ਨਾ ਪਹੁੰਚਣ ਨਾਲੋਂ ਲੇਟ ਪਹੁੰਚਣਾ ਸਹੀ ਹੈ। ਸੋ ਆਖਰ ਡਰਾਈਵਿੰਗ ਨੂੰ ਲੈ ਕੇ ਜਿਹੜੇ ਅਸੂਲ ਨੇ ਉਹ ਅਸੀਂ ਪੰਜਾਬ ਦੇ ਵਿੱਚ ਵੀ ਪੈਦਾ ਕਰ ਰਹੇ ਹਾਂ। ਕਿਤੇ ਨਾ ਕਿਤੇ ਡਰਾਈਵਰਾਂ ਲਈ ਕਾਫੀ ਮੁਸ਼ਕਲਾਂ ਹੁੰਦੀਆਂ ਨੇ, ਖਾਸ ਕਰਕੇ ਟਰੱਕ ਡਰਾਈਵਰਾਂ ਲਈ। ਹਾਲਾਂਕਿ ਉਹਨਾਂ ਨੂੰ ਬਿਲਕੁਲ ਕਾਹਲੀ ਜਿਹੜੀ ਹੈ ਨਹੀਂ ਕਰਨੀ ਚਾਹੀਦੀ, ਸੋ ਆਪਣੇ ਸਮੇਂ ਦਾ ਵੀ ਪਾਬੰਦ ਰਹਿਣਾ ਚਾਹੀਦਾ ਤੇ ਸਰੀਰ ਨੂੰ ਵੀ ਆਰਾਮ ਦੇਣਾ ਚਾਹੀਦਾ। ਮੁੱਖ ਮੰਤਰੀ ਨੇ ਇਹ ਵੀ ਗੱਲ ਕਹੀ ਹੈ। ਮੁੱਖ ਮੰਤਰੀ ਨੇ ਇਹ ਵੀ ਦੱਸਿਆ ਕਿ ਫੋਰਨ ਕੰਟਰੀਆਂ ਦੇ ਵਿੱਚ ਉਹਨਾਂ ਨੇ ਵੱਧ ਤੋਂ ਵੱਧ ਦਰਖਤ ਲਾਏ ਹੋਏ ਨੇ। ਸੋ ਆਖਰ ਕਿਤੇ ਨਾ ਕਿਤੇ ਜੋ ਡਰਾਈਵਰੀ ਸੰਬੰਧੀ ਜੋ ਮੁਸ਼ਕਲਾਂ ਆਉਂਦੀਆਂ ਨੇ ਉਹਦੇ ਲਈ ਵੀ ਉਹ ਲੋਕ ਕਾਫੀ ਸੁਚੇਤ ਨੇ, ਉਹਨਾਂ ਮੁਸ਼ਕਲਾਂ ਨੂੰ ਵੀ ਉਹ ਦੂਰ ਕਰਦੇ ਨੇ। ਡਰਾਈਵਿੰਗ ਨੂੰ ਲੈ ਕੇ ਉਹ ਲੋਕ ਕਾਫੀ ਜ਼ਿਆਦਾ ਸਕੇਅਰ ਨੇ। ਮੁੱਖ ਮੰਤਰੀ ਨੇ ਇੱਕ ਗੱਲ ਸੁਣਾਈ ਕਿ ਆਖਰ ਇੱਕ ਬੰਦੇ ਕੋਲੋਂ ਜਿਹੜਾ ਹੈ ਡਰਾਈਵਰੀ ਕਰਦੇ ਸਮੇਂ ਕੁਝ ਲੋਕਾਂ ਤੇ ਗੱਡੀ ਚੜ੍ਹ ਗਈ ਸੀ ਤੇ ਆਖਰ ਉਹ ਬੰਦੇ ਜਿਹੜੇ ਨੇ ਸਦਾ ਵਾਸਤੇ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਸੀ। ਤੇ ਜਦੋਂ ਜੱਜ ਕੋਲ ਪੇਸ਼ੀ ਪੈਂਦੀ ਹੈ ਤੇ ਉਸ ਮੁਲਜ਼ਮ ਦੀ ਘਰਵਾਲੀ ਦੋ ਬੱਚਿਆਂ ਨੂੰ ਲੈ ਕੇ ਪਹੁੰਚ ਜਾਂਦੀ ਹੈ ਤੇ ਅਪੀਲ ਕਰਦੀ ਹੈ ਕਿ ਕਮਾਉਣ ਵਾਲਾ ਕੋਈ ਨਹੀਂ ਹੈ, ਦੋ ਬੱਚੇ ਨੇ, ਰੁਲ ਜਾਣਗੇ, ਸੋ ਆਖਰ ਇਸ ਤੇ ਰਹਿਮ ਕੀਤਾ ਜਾਵੇ। ਤੇ ਜੱਜ ਨੇ ਅੱਗੋਂ ਜਵਾਬ ਦਿੱਤਾ ਸੀ, ਜੇਕਰ ਇਹ ਪਿਸਤੌਲ ਲੈ ਕੇ ਨਿਕਲਦਾ ਮਾਰਨ ਦੇ ਲਈ ਤਾਂ ਸ਼ਾਇਦ ਇਸ ਤੇ ਮੈਂ ਰਹਿਮ ਕਰ ਸਕਦਾ ਸੀ, ਪਰ ਜੋ ਇਹਨੇ ਕਾਰਾ ਕੀਤਾ, ਫਿਲਹਾਲ ਇਹਨੇ ਡਰਾਈਵਰੀ ਕਰਦੇ ਹੋਏ ਜੋ ਨਸ਼ੀਲੀ ਪਦਾਰਥ ਖਾ ਕੇ ਜੋ ਇਹਨੇ ਡਰਾਈਵਿੰਗ ਕੀਤੀ ਹੈ, ਜਿਸ ਦੇ ਨਾਲ ਕਿੰਨੇ ਲੋਕਾਂ ਦੀ ਜਾਨ ਚਲੀ ਗਈ। ਫਿਲਹਾਲ ਵੱਧ ਲੋਕਾਂ ਦੀ ਜਾਨ ਵੀ ਚਲੀ ਜਾਂਦੀ, ਉਸ ਪਿਸਤੌਲ ਦੇ ਨਾਲ ਇੱਕ ਦੀ ਜਾਨ ਜਾਂਦੀ, ਪਰ ਇਹ ਕਿੰਨੇ ਲੋਕਾਂ ਨੂੰ ਮਾਰ ਸਕਦਾ, ਜਿਸ ਕਰਕੇ ਇਸ ਤੇ ਕੋਈ ਰਹਿਮ ਨਹੀਂ ਕੀਤਾ ਜਾਵੇਗਾ। ਔਰ ਉਧਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਵੀ ਗੱਲ ਕਹੀ ਹੈ ਕਿ ਆਖਰ ਡਰਾਈਵਰੀ ਜਿਹੜੀ ਹੈ ਬਹੁਤ ਰਿਸਕੀ ਹੈ ਤੇ ਕਿਤੇ ਨਾ ਕਿਤੇ ਬਾਹਰਲੇ ਲੋਕ ਜਿਹੜੇ ਨੇ ਡਰਾਈਵਰੀ ਨੂੰ ਲੈ ਕੇ ਕਾਫੀ ਸਕੁਏਅਰ ਨੇ। ਹਾਲਾਂਕਿ ਬਹੁਤ ਵੱਡੇ ਕਾਨੂੰਨ ਜਿਹੜੇ ਨੇ ਉਹਨਾਂ ਲਈ ਬਣੇ ਹੋਏ ਨੇ ਤੇ ਇਸ ਵਾਰ ਪੰਜਾਬ ਦੇ ਵਿੱਚ ਵੀ ਇਹਨਾਂ ਚੀਜ਼ਾਂ ਦੀ ਲੋੜ ਹੈ। ਤੇ ਆਖਰ ਕਿਸੇ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਹੈ ਉਹ ਜਾ ਰਿਹਾ ਸੀ, ਗੱਡੀ ਤੇਜ਼ ਸੀ, ਇੱਕ ਸਿਪਾਹੀ ਨੇ ਗੱਡੀ ਨੂੰ ਰੋਕਿਆ ਤੇ ਉਸ ਦਾ ਚਲਾਨ ਕੱਟ ਦਿੱਤਾ। ਸੌ ਡਾਲਰ ਦਾ ਚਲਾਨ ਕੱਟਿਆ ਗਿਆ ਤੇ ਬਿਲਕੁਲ ਚਲਾਨ ਕੱਟਣ ਤੋਂ ਬਾਅਦ ਦੂਸਰੇ ਪਾਸੇ ਜਿਹੜਾ ਹੈ ਪ੍ਰਧਾਨ ਮੰਤਰੀ ਦਾ ਆਟੋਗ੍ਰਾਫ ਲਿਆ ਗਿਆ। ਇਹ ਵੀ ਕਿਹਾ ਗਿਆ, ਅਸੀਂ ਆਪਣੀ ਡਿਊਟੀ ਇਮਾਨਦਾਰੀ ਨਾਲ ਕਰ ਰਹੇ ਹਾਂ, ਤੁਸੀਂ ਤੇਜ਼ ਜਾ ਰਹੇ ਸੀ, ਤੁਹਾਡੀ ਦੇਸ਼ ਨੂੰ ਬੜੀ ਜ਼ਰੂਰਤ ਹੈ, ਇਸ ਕਰਕੇ ਅਸੂਲ ਸਾਰਿਆਂ ਲਈ ਇੱਕ ਨੇ। ਤੇ ਆਖਰ ਉਸ ਦੇਸ਼ ਦਾ ਪ੍ਰਧਾਨ ਮੰਤਰੀ ਬਹੁਤ ਜ਼ਿਆਦਾ ਖੁਸ਼ ਹੋਇਆ ਤੇ ਉਸ ਨੂੰ ਸ਼ਾਬਾਸ਼ੀ ਵੀ ਦਿੱਤੀ ਗਈ। ਜਦੋਂ ਮੁੱਖ ਮੰਤਰੀ ਨੇ ਅਜਿਹੀਆਂ ਉਦਾਹਰਨਾਂ ਦੇ ਕੇ ਕੁਝ ਗੱਲਾਂ ਸੁਣਾਈਆਂ ਤੇ ਕਾਫੀ ਲੋਕ ਜਿਹੜੇ ਨੇ ਉਤਸ਼ਾਹਿਤ ਹੋਏ ਤੇ ਆਖਰ ਮੁੱਖ ਮੰਤਰੀ ਦੇ ਉੱਤੇ ਲੋਕਾਂ ਨੇ ਕਾਫੀ ਆਸਾਂ ਵੀ ਜਿਹੜੀਆਂ ਨੇ ਜਤਾਉਣਾ ਕੀਤੀਆਂ ਨੇ। ਦੱਸਿਆ ਹੈ ਕਿ ਆਖਰ ਬਿਲਕੁਲ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸੇ ਪੰਜਾਬ ਦੇ ਵਿੱਚ ਵੀ ਹੋਣੀਆਂ ਚਾਹੀਦੀਆਂ ਨੇ। ਡਰਾਈਵਿੰਗ ਨੂੰ ਲੈ ਕੇ ਸਾਡੇ ਦੇਸ਼ ਦੇ ਵਿੱਚ ਅਜਿਹੀਆਂ ਕੁਝ ਚੀਜ਼ਾਂ ਦੀ ਲੋੜ ਹੈ, ਸਖਤ ਤੌਰ ਤੇ ਲੋੜ ਹੈ, ਜੋ ਬਣਾਉਣ ਦੀ ਜ਼ਰੂਰਤ ਪੈ ਚੁੱਕੀ ਹੈ। ਗੱਲ ਕਰਦੇ ਹਾਂ, ਇੱਕ ਵੱਡੀ ਅਪਡੇਟ ਹੁਣੇ-ਹੁਣੇ ਸਾਹਮਣੇ ਆ ਰਹੀ ਹੈ। ਪੰਜਾਬ ਦੇ ਵਿੱਚ ਲਗਾਤਾਰ ਕਾਨੂੰਨ ਵਿਵਸਥਾ ਦੀ ਸਥਿਤੀ ਇਸ ਕਦਰ ਜਿਹੜੀ ਹੈ ਚਰਮਰਾਈ ਹੋਈ ਹੈ ਕਿ ਅਪਰਾਧੀਆਂ ਵੱਲੋਂ ਬੇਖੌਫ ਹੋ ਕੇ ਵੱਡੀਆਂ ਅਪਰਾਧਿਕ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਆਏ ਦਿਨ ਪੰਜਾਬ ਦੇ ਵਿੱਚ ਕੁੜੀਆਂ ਉੱਤੇ ਹਮਲੇ ਹੋ ਰਹੇ ਨੇ ਜੋ ਕਿ ਸ਼ਰਮਨਾਕ ਨੇ। ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਕੁੜੀਆਂ ਤੇ ਹਮਲੇ ਹੋਣ ਦੀਆਂ ਖਬਰਾਂ ਅਤੇ ਹੁਣ ਕੁੜੀਆਂ ਦੇ ਲਾਸ਼ਾਂ ਮਿਲਣ ਦੀਆਂ ਸੂਚਨਾ ਨੇ ਹਰ ਕਿਸੇ ਨੂੰ ਹਿਲਾ ਕੇ ਰੱਖ ਦਿੱਤਾ। ਇਸ ਤੋਂ ਪਹਿਲਾਂ ਪੰਜਾਬ ਦੇ ਲੁਧਿਆਣਾ, ਹੁਸ਼ਿਆਰਪੁਰ ਅਤੇ ਮੋਹਾਲੀ ਦੇ ਵਿੱਚ ਲੜਕੀ ਤੇ ਹਮਲਾ ਕੀਤਾ ਗਿਆ ਸੀ, ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਅੱਜ ਤਾਜ਼ਾ ਮਾਮਲਾ ਪੰਜਾਬ ਦੇ ਪਟਿਆਲਾ ਦਾ, ਜਿੱਥੇ ਨਹਿਰ ਵਿੱਚੋਂ ਤਿੰਨ ਲੜਕੀਆਂ ਦੀ ਲਾਸ਼ ਮਿਲਣ ਦੀ ਖਬਰ ਸਾਹਮਣੇ ਆਈ ਹੈ। ਬੀਤੇ ਦਿਨੀ ਇੱਕ ਪਰਿਵਾਰ ਦੀਆਂ ਦੋ ਨਾਬਾਲਗ ਲੜਕੀਆਂ ਤੇ ਉਹਨਾਂ ਦੇ ਰਿਸ਼ਤੇਦਾਰ ਦੀ ਇੱਕ ਲੜਕੀ ਲਾਪਤਾ ਹੋ ਗਈ ਸੀ। ਇਹਨਾਂ ਦੋਵਾਂ ਪਰਿਵਾਰਾਂ ਤੇ ਉਸ ਸਮੇਂ ਦੁੱਖਾਂ ਦਾ ਪਹਾੜ ਟੁੱਟ ਗਿਆ ਜਦੋਂ ਤਿੰਨੋਂ ਲੜਕੀਆਂ ਦੀਆਂ ਲਾਸ਼ਾਂ ਭਾਖੜਾ ਦੇ ਵਿੱਚੋਂ ਬਰਾਮਦ ਹੋਈਆਂ। ਤਿੰਨ ਲੜਕੀਆਂ ਨਾਬਾਲਗ ਸੀ। ਲਾਸ਼ਾਂ ਮਿਲਣ ਮਗਰੋਂ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਜਿਨ੍ਹਾਂ ਦੀ ਉਮਰ ਚੌਦਾਂ ਤੋਂ ਪੰਦਰਾਂ ਸਾਲ ਦੱਸੀ ਜਾ ਰਹੀ ਹੈ ਅਤੇ ਮ੍ਰਿਤਕ ਲੜਕੀਆਂ ਦੇ ਪਰਿਵਾਰ ਵਾਲਿਆਂ ਨੇ ਰੋਂਦੇ ਹੋਏ ਦੱਸਿਆ ਕਿ ਤਿੰਨੋਂ ਘਰੋਂ ਬਾਹਰ ਨਿਕਲੀਆਂ ਸਨ ਅਤੇ ਭਾਨਰਾ ਇਲਾਕੇ ਦੇ ਵਿੱਚ ਦੇਖੀਆਂ ਗਈਆਂ ਸਨ। ਉਹਨਾਂ ਦੱਸਿਆ ਹੈ ਕਿ ਪਰਿਵਾਰ ਤੇ ਲੜਕੀਆਂ ਵਿਚਾਲੇ ਹੋਈ ਕੋਈ ਝਗੜਾ ਨਹੀਂ ਹੋਇਆ ਸੀ, ਫਿਰ ਇਹ ਸਭ ਕੁਝ ਕਿਵੇਂ ਵਾਪਰ ਗਿਆ, ਇਸ ਬਾਰੇ ਕਿਸੇ ਨੂੰ ਕੁਝ ਵੀ ਨਹੀਂ ਪਤਾ। ਪੁਲਿਸ ਨੇ ਲਾਸ਼ਾਂ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਆਰੰਭ ਕਰ ਦਿੱਤੀ ਹੈ। ਗੌਰਤਲਬ ਹੈ ਕਿ ਬੀਤੇ ਦਿਨੀ ਮੋਹਾਲੀ ਦੇ ਨਿੱਜੀ ਹੋਟਲ ਦੇ ਵਿੱਚ ਮਹਿਲਾ ਦਾ ਬੇਰਹਿਮੀ ਨਾਲ ਗਲਾ ਘੁੱਟ ਕੇ ਕਤਲ ਕਰ ਦਿੱਤਾ ਗਿਆ। ਮੋਹਾਲੀ ਹੋਟਲ ਦੇ ਵਿੱਚ ਕਤਲ ਹੋਈ ਕੁੜੀ ਦੀ ਪਹਿਚਾਣ ਸੁਨੀਤਾ ਵਜੋਂ ਹੋਈ ਹੈ। ਘਟਨਾ ਤੋਂ ਬਾਅਦ ਸੁਨੀਲ ਕੁਮਾਰ ਮੌਕੇ ਤੋਂ ਫਰਾਰ ਸੀ ਅਤੇ ਪੁਲਿਸ ਵੱਲੋਂ ਭਾਲ ਜਾਰੀ ਹੈ। ਸੁਨੀਲ ਕੁਮਾਰ ਵੱਲੋਂ ਬੀਤੀ ਰਾਤ ਦਸ ਵਜੇ ਦੇ ਤਕਰੀਬਨ ਸੁਨੀਤਾ ਦੇ ਉੱਪਰ ਚਾਕੂ ਦੀ ਮਦਦ ਦੇ ਰਾਹੀਂ ਹਮਲਾ ਕੀਤਾ ਗਿਆ ਸੀ। ਪੁਲਿਸ ਅਧਿਕਾਰੀਆਂ ਦੇ ਮੁਤਾਬਕ ਸੁਨੀਲ ਅਤੇ ਸੁਨੀਤਾ ਦੇ ਨਾਲ ਇੱਕ ਚਾਰ ਸਾਲ ਦਾ ਬੱਚਾ ਵੀ ਮੌਜੂਦ ਸੀ। ਮੋਹਾਲੀ ਦੇ ਵਿੱਚ ਲੜਕੀ ਤੇ ਤਲਵਾਰ ਨਾਲ ਹਮਲਾ ਕੀਤਾ ਗਿਆ। ਲੁਧਿਆਣਾ ਦੇ ਵਿੱਚ ਨੌਜਵਾਨ ਨੇ ਲੜਕੀ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਸੀ। ਹੁਸ਼ਿਆਰਪੁਰ ਦੇ ਵਿੱਚ ਅਠਾਰਾਂ ਸਾਲਾ ਗੁਰਲੀਨ ਕੌਰ ਦਾ ਕਤਲ ਹੋਇਆ। ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ, ਜਿਸ ਨੂੰ ਵੇਖਣ ਤੋਂ ਬਾਅਦ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਜਿਹੜੀ ਹੈ ਬਿਲਕੁਲ ਡਗਮਗਾ ਚੁੱਕੀ ਹੈ, ਜੋ ਕਿ ਸਹੀ ਬਿਲਕੁਲ ਨਹੀਂ ਹੈ। ਇਹਦੇ ਬਾਰੇ ਬਿਲਕੁਲ ਜਿਹੜੀ ਹੈ ਖਾਸ ਵਿਵਸਥਾ ਬਣਾਏ ਜਾਣ ਦੀ ਜ਼ਰੂਰਤ ਹੈ। ਉਧਰ ਦੂਜੇ ਪਾਸੇ ਗੱਲ ਕਰਾਂਗੇ, ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਸੋ ਆਖਰ ਇੰਸਟਾਗ੍ਰਾਮ ਤੇ ਇਸ਼ਤਿਹਾਰ ਲਾਈਕ ਕਰਨ ਮਗਰੋਂ ਕਾਰੋਬਾਰੀ ਨੇ ਚਾਰ ਕਰੋੜ ਪੈਂਤੀ ਲੱਖ ਰੁਪਏ ਗਵਾ ਦਿੱਤੇ ਨੇ। ਜੀ ਹਾਂ, ਸਾਈਬਰ ਠੱਗ ਵੱਡੇ ਪੱਧਰ ਉੱਤੇ ਕਾਰੋਬਾਰੀਆਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ। ਲੋਕਾਂ ਨੂੰ ਵੱਡੀ ਰਿਟਰਨ ਦਾ ਲਾਲਚ ਦੇ ਕੇ ਨਿਵੇਸ਼ ਕਰਨ ਲਈ ਵੱਖ-ਵੱਖ ਤਰ੍ਹਾਂ ਦੇ ਝਾਂਸੇ ਦੇ ਕੇ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ। ਅਜਿਹਾ ਹੀ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਮੋਟੇ ਫਾਇਦੇ ਦੇ ਲਾਲਚ ਦੇ ਵਿੱਚ ਕਾਰੋਬਾਰੀ ਨੇ ਆਪਣੇ ਚਾਰ ਕਰੋੜ ਪੈਂਤੀ ਲੱਖ ਰੁਪਏ ਗਵਾ ਲਏ ਨੇ। ਇੰਸਟਾਗ੍ਰਾਮ ਉੱਤੇ ਸਟੋਰੀ ਲਾਈਕ ਕਰਨੀ ਮਹਿੰਗੀ ਪੈ ਗਈ ਕਿ ਕੋਈ ਵੀ ਸੁਣ ਕੇ ਹੈਰਾਨ ਰਹਿ ਜਾਵੇਗਾ। ਇਸ ਸੰਬੰਧੀ ਏਸੀਪੀ ਸਾਈਬਰ ਕ੍ਰਾਈਮ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਠੱਗਾਂ ਨੇ ਪੀੜਤ ਨਾਲ ਚਾਰ ਕਰੋੜ ਤੋਂ ਵੱਧ ਦੀ ਧੋਖਾਧੜੀ ਕੀਤੀ ਹੈ। ਸਾਈਬਰ ਕ੍ਰਾਈਮ ਯੂਨਿਟ ਨੇ ਇਸ ਮਾਮਲੇ ਦੇ ਵਿੱਚ ਅੱਠ ਲੱਖ ਲੋਕਾਂ ਦੇ ਖਿਲਾਫ ਮਾਮਲੇ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੋਈ ਹੈ। ਦੱਸਣਯੋਗ ਹੈ ਕਿ ਇੰਸਟਾਗ੍ਰਾਮ ਤੇ ਇਨਵੈਸਟ ਸਕੀਮ ਸੰਬੰਧੀ ਆਏ ਇੱਕ ਇਸ਼ਤਿਹਾਰ ਉੱਪਰ ਕਲਿੱਕ ਕਰਨ ਤੋਂ ਬਾਅਦ ਪੀੜਤ ਇੱਕ WhatsApp group ਦਾ ਮੈਂਬਰ ਬਣ ਗਿਆ ਸੀ, ਜਿਸ ਵਿੱਚ ਪੈਸੇ ਨਿਵੇਸ਼ ਕਰਨ ਲਈ ਦੱਸਿਆ ਜਾ ਰਿਹਾ ਸੀ। ਹਾਲਾਂਕਿ ਪੀੜਤ ਨੇ ਪੈਸੇ ਨਿਵੇਸ਼ ਤੇ ਕਰ ਦਿੱਤੇ, ਪਰ ਉਸ ਨੂੰ ਰਿਟਰਨ ਨਹੀਂ ਮਿਲੇ। ਹਾਲਾਂਕਿ ਠੱਗਾਂ ਨੇ ਚਾਰ ਕਰੋੜ ਪੈਂਤੀ ਲੱਖ ਰੁਪਏ ਦੀ ਠੱਗੀ ਲਗਾ ਕੇ ਚੂਨਾ ਲਾਇਆ। ਸਾਈਬਰ ਕ੍ਰਾਈਮ ਯੂਨਿਟ ਨੇ ਆਈਪੀਸੀ ਦੀ ਧਾਰਾ ਚਾਰ ਸੌ ਵੀਹ ਅਤੇ ਇੱਕ ਸੌ ਵੀਹ ਬੀ ਤਹਿਤ ਸੱਤ ਮੁਲਜ਼ਮਾਂ ਉੱਤੇ ਮਾਮਲਾ ਜਿਹੜਾ ਹੈ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੋ ਮਿਲਦੇ ਆ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।